ਦੋਸਤੋ, ਪੰਜਾਬ ਵਿੱਚ ਇਸ ਵੇਲੇ ਪਤਾ ਨਹੀਂ ਕਿਸ ਤਰ੍ਹਾਂ ਦਾ ਮੌਸਮ ਹੈ, ਲੇਕਿਨ ਇਹ ਰਿਸ਼ੀਕੇਸ਼ ਦਾ ਮੌਸਮ ਤੁਸੀਂ ਦੇਖ ਰਹੇ ਹੋ। ਹੁਣੇ ਹੁਣੇ ਕਾਫੀ ਬਾਰਿਸ਼ ਹੋ ਕੇ ਹਟੀ ਹੈ ਔਰ ਬੱਦਲਵਾਈ ਅਜੇ ਵੀ ਕਿਣਮਿਣ ਕਿਣਮਿਣ ਹੋ ਰਹੀ ਹੈ। ਮੈਂ ਇਸ ਵੇਲੇ ਰਿਸ਼ੀਕੇਸ਼ ਦੇ nirmal ashram 'ਚ ਪਹੁੰਚਿਆ ਹੋਇਆ ਔਰ ਉਸ ਦੀ ਟੌਪ ਦੀ ਮੰਜ਼ਿਲ, ਉਸ ਦੇ ਟੈਰਸ ਤੇ ਇਸ ਵੇਲੇ ਇਹ ਨਜ਼ਾਰਾ ਤੁਹਾਨੂੰ ਦਿਖਾ ਰਿਹਾ। ਦੂਰ ganga ਵਹਿ ਰਹੀ ਹੈ, ਤੁਸੀਂ ਦੇਖ ਰਹੇ ਹੋ ਦੂਰ ਥੋੜ੍ਹਾ ਜਿਹਾ, ਇਹ ਉਹ ਦੂਰ ganga ਵਹਿ ਰਹੀ ਹੈ ਔਰ ਇਸ ਵੇਲੇ ਪਹਾੜਾਂ ਨੂੰ, ਦਰਖਤਾਂ ਨੂੰ ਬੱਦਲਾਂ ਨੇ ਆਪਣੇ ਕਲਾਵੇ ਵਿੱਚ ਲਿਆ ਹੋਇਆ ਹੈ। ਇਸ ਵੇਲੇ ਖੂਬਸੂਰਤ ਮੌਸਮ ਹੈ, ਪੂਰਾ ਅਸਮਾਨ ਬੱਦਲਾਂ ਨਾਲ ਛਾਇਆ ਹੋਇਆ ਹੈ। ਉਹ ਦੂਰ ਸਾਰੇ ਪਹਾੜ ਇੱਥੋਂ ਤਕਰੀਬਨ ਮੇਰਾ ਖਿਆਲ ਪੱਚੀ ਤੀਹ ਕਿਲੋਮੀਟਰ ਤਾਂ ਹੋਣਗੇ, ਇਸ ਤੋਂ ਜ਼ਿਆਦਾ ਵੀ ਦੂਰ ਹੋ ਸਕਦੇ ਨੇ। ਥੋੜ੍ਹੀ ਥੋੜ੍ਹੀ ਹਲਕੀ ਜਿਹੀ ਹਵਾ ਚੱਲ ਰਹੀ ਹੈ। ਬਾਰਿਸ਼ ਤਾਂ ਇਸ ਵੇਲੇ ਬਸ ਥੋੜ੍ਹੀ ਜਿਹੀ ਕਿਣਮਿਣ ਕਿਣਮਿਣ ਹੋ ਰਹੀ ਹੈ। ਕਾਫੀ ਬਾਰਿਸ਼ ਤੇਜ਼ ਇੱਕਦਮ ਪੰਦਰਾਂ ਵੀਹ ਮਿੰਟ ਪਹਿਲਾਂ ਹੋਈ ਸੀ, ਲੇਕਿਨ ਹੁਣ ਕਿਣਮਿਣ ਹਲਕੀ ਹਲਕੀ ਬਾਰਿਸ਼ ਜਿਹੀ ਹੋ ਰਹੀ ਹੈ ਔਰ ਮੈਂ ਇਸ ਬਾਰਿਸ਼ ਦੇ ਵਿੱਚ ਹੀ, ਕਿਣਮਿਣ ਦੇ ਵਿੱਚ ਤੁਹਾਨੂੰ ਇਹ ਨਜ਼ਾਰਾ ਸਾਰਾ ਰਿਸ਼ੀਕੇਸ਼ ਦਾ ਦਿਖਾ ਰਿਹਾ। ਰਿਸ਼ੀਕੇਸ਼ ਸ਼ਹਿਰ ਹੈ ਜੋ utrakhand ਦਾ ਬਹੁਤ ਨਾਮੀ ਸ਼ਹਿਰ ਹੈ। ਅਧਿਆਤਮਕਤਾ ਨਾਲ ਜੁੜਿਆ ਹੋਇਆ ਇਹ ਸ਼ਹਿਰ ਹੈ। ਬਹੁਤ ਸਾਰੇ ਮੰਦਿਰ, ਆਸ਼ਰਮ ਇਸ ਸ਼ਹਿਰ ਦੇ ਵਿੱਚ ਨੇ ਔਰ ਇਸ ਸ਼ਹਿਰ ਦੀ ਖਾਸੀਅਤ ਇਹ ਹੈ ganga ਤੱਟ, ਜਿੱਥੇ ਰੋਜ਼ ਸ਼ਾਮ ਨੂੰ ਆਰਤੀ ਹੁੰਦੀ ਹੈ ਔਰ ਉਸ ਵੇਲੇ ਇੱਕ ਅਲੌਕਿਕ ਨਜ਼ਾਰਾ ਹੁੰਦਾ ਜਦੋਂ ਬਹੁਤ ਵੱਡੀ ਗਿਣਤੀ ਵਿੱਚ ਸ਼ਰਧਾਲੂ ganga ਕਿਨਾਰੇ ਪਹੁੰਚਦੇ ਨੇ ਔਰ ganga ਮਈਆ ਦੀ ਆਰਤੀ ਕਰਦੇ ਨੇ। ਆ ਰਿਸ਼ੀਕੇਸ਼ ਸ਼ਹਿਰ, ਦੂਰ ਤੁਸੀਂ ਦੇਖ ਰਹੇ ਹੋ ਮੰਦਰ ਦੇ ਗੁੰਬਦ ਨਜ਼ਰ ਆ ਰਹੇ ਨੇ।
ਇਹ ਆਸ਼ਰਮ ਦੇ ਨਾਲ ਹੀ ਇੱਕ ਬਿਲਡਿੰਗ, ਇਹਦੀਆਂ ਦੋ ਮੰਜ਼ਲਾਂ ਤਿਆਰ ਹੋ ਚੁੱਕੀਆਂ ਨੇ ਔਰ ਸ਼ਾਇਦ ਇਹ ਸ਼ਾਪਿੰਗ ਕੰਪਲੈਕਸ ਬਣਾਉਣ ਦੀ ਤਿਆਰੀ ਚੱਲ ਰਹੀ ਹੈ। ਪੰਛੀ ਚਹਿਚਹਾ ਰਹੇ ਨੇ ਔਰ ਬਹੁਤ ਸੁੰਦਰ ਨਜ਼ਾਰਾ ਇਸ ਵੇਲੇ ਰਿਸ਼ੀਕੇਸ਼ ਦਾ ਹੈ। ਮੈਂ ਆਪਣੇ ਕਮਰੇ ਚੋਂ ਨਿਕਲ ਕੇ ਆਇਆ, ਮੈਂ ਸੋਚਿਆ ਆਪਣੇ ਦਰਸ਼ਕਾਂ ਨੂੰ ਥੋੜਾ ਜਿਹਾ ਇਸ ਵੇਲੇ ਰਿਸ਼ੀਕੇਸ਼ ਦਾ ਨਜ਼ਾਰਾ ਦਿਖਾਵਾਂ। ਇਹ nirmal ashram ਦੀ ਟੈਰੇਸ ਤੇ ਇਹ ਸਾਰਾ ਸੋਲਰ ਐਨਰਜੀ ਦੇ ਸਾਰੇ ਪੈਨਲ ਲੱਗੇ ਹੋਏ ਨੇ। ਇੱਕ ਪੈਨਲ ਇਹ ਹੈ ਔਰ ਦੂਸਰਾ ਪੈਨਲ ਇਹ ਹੈ। ਬਹੁਤ ਸੁੰਦਰ ਨਜ਼ਾਰਾ ਹੈ ਔਰ ਬਹੁਤ ਇੱਥੇ ਰਿਸ਼ੀਕੇਸ਼ ਆ ਕੇ ਬੜਾ ਮਨ ਲੱਗਦਾ ਹੈ। ਸਿਮਰਨ ਸੇਵਾ ਲਈ ਹਜ਼ਾਰਾਂ ਲੋਕ ਵੱਖ-ਵੱਖ ਥਾਵਾਂ ਤੋਂ, ਸਿਰਫ ਇਹ ਨਹੀਂ ਉਤਰਾਖੰਡ ਤੋਂ ਜਾਂ ਹਿਮਾਚਲ ਤੋਂ, ਪੰਜਾਬ, ਹਰਿਆਣਾ, ਦਿੱਲੀ, ਚੰਡੀਗੜ੍ਹ ਤੋਂ ਜਿਹੜੇ ਸ਼ਰਧਾਲੂ ਨੇ ਉਹ ਦਰਸ਼ਨ ਕਰਨ ਲਈ ਆਉਂਦੇ ਨੇ। ਔਰ ਇਸ ਸਥਾਨ ਦੇ ਮੌਜੂਦਾ ਅਧਿਆਤਮਕ ਮੁਖੀ ਨੇ ਮਹੰਤ ਰਾਮ ਸਿੰਘ ਜੀ ਔਰ ਉਹਨਾਂ ਦੇ ਨਾਲ ਸੰਤ ਬਾਬਾ ਜੋਧ ਸਿੰਘ ਜੀ। ਹਰ ਕੰਮ ਦੀ ਨਿਗਰਾਨੀ ਸੰਤ ਬਾਬਾ ਜੋਧ ਸਿੰਘ ਜੀ ਮਹਾਰਾਜ ਕਰ ਰਹੇ ਨੇ। ਸੋ ਇੱਕ ਵਾਰ ਜ਼ਰੂਰ ਤੁਹਾਨੂੰ ਦਰਸ਼ਨ ਕਰਨੇ ਚਾਹੀਦੇ ਨੇ nirmal ashram Rishikesh ਦੇ।